ਹੈਲੋ, ਆ ਦਾਲਾਂ ਨਾ ਜਰਾ ਚੰਗੀ ਤਰ੍ਹਾਂ ਚੈੱਕ ਚੁੱਕ ਕਰਕੇ ਭੇਜਿਓ, ਵਿੱਚ ਐਵੇਂ ਨਾ ਕੰਕਰਾਂ ਕੁੰਕਰਾਂ ਵਾਲੀ ਭੇਜ ਦਿਓ, ਸਾਫ਼ ਭੇਜਿਓ। ਹਾਂ, ਤੇ ਖੰਡ ਭੇਜ ਦਿਓ ਤੇ ਪੱਤੀ ਦਾ ਪੈਕਟ ਭੇਜ ਦਿਓ। ਬਸ, ਹੋਰ ਨਹੀਂ ਕੁਛ ਵੀ ਭੇਜਣਾ, ਇਹੋ ਕੁਛ ਹੀ ਮੁੱਕਾ ਵਾ, ਬਾਕੀ ਸਾਰਾ ਕੁਛ ਹੈਗਾ, ਸਰਫ ਸਾਬਣ ਸਭ ਕੁਛ ਹੈਗਾ ਅਜੇ। ਬਸ ਬਸ, ਇਹੋ ਕੁਛ ਹੀ ਭੇਜਣਾ। ਹਾਂਜੀ, ਭੇਜ ਦਈ ਹੁਣ ਤੇ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਭੇਜੀ ਤੇ ਬਹੁਤਾ ਟਾਈਮ ਨਾ ਲਾਈ, ਛੇਤੀ ਭੇਜ ਦੀ। ਚੱਲ ਠੀਕ ਹੈ, ਬਿੱਲ ਨਾਲ ਹੀ ਭੇਜ ਦੀ। ਅੰਜੂ, ਅੰਜੂ ਕਿੱਥੇ ਆ? ਇੱਧਰ ਆ, ਮੇਰੀ ਗੱਲ ਸੁਣ।
ਆ ਗਈ ਆ ਮੰਮੀ।
ਆ ਜਾ ਹੁਣ, ਕਿੱਥੇ ਬਹਿ ਗਈ ਆ?
ਲੋ, ਹਾਂਜੀ, ਦੱਸੋ ਮੰਮੀ।
ਕਿੰਨੀਆਂ ਆਵਾਜ਼ਾਂ ਮਾਰੀਆਂ ਤੇ ਫੇਰ ਤੂੰ ਪਹਿਲੇ ਆਈ ਆ।
ਉਹ ਮੈਂ ਕੋਠੇ ਗਈ ਸੀ, ਭੱਜੀ ਭੱਜੀ ਆਈ ਮੈਂ, ਭਾਵੇਂ ਪੌੜੀਆਂ 'ਚ ਡਿੱਗ ਜਾਂਦੀ। ਕੱਪੜੇ ਸੁੱਕਣੇ ਪਾਏ ਸੀ ਤੇ ਮੈਂ ਲਾਹਣ ਦਈ ਸਾਂ।
ਆਹੋ, ਨਿਆਣੀ ਆ ਤੂੰ, ਡਿੱਗ ਜਾਏਂਗੀ ਕਿ।
ਲੈ, ਮੇਰੀ ਗੱਲ ਸੁਣੋ ਮੰਮੀ, ਮਸ਼ੀਨ 'ਚ ਨਾ ਕੱਪੜੇ ਬਾਕੀ ਦੇ ਰਹਿ ਗਏ ਧੁੱਪਣੇ ਤੇ ਸਰਫ ਨਾ ਮੁੱਕ ਗਿਆ। ਮੈਂ ਮਗਰੇ ਧਿਆਨ ਹੀ ਨਹੀਂ ਦਿੱਤਾ ਕਿਤੇ, ਸਰਫ ਖਤਮ ਹੋ ਗਿਆ। ਆ ਕੰਮ ਵਾਲੀ ਆਂਦੀ ਹੈ, ਸਫਾਈਆਂ ਕਰਦੇ ਟਾਈਮ ਨਾ ਮੈਂ ਉਹਨੂੰ ਕਿਹਾ ਖਾਲੀ ਲੂਣ ਪਾਇਆ ਕਰ, ਉਹ ਚੁੱਕਦੀ ਹੈ ਮਾੜਾ ਜਿਹੀ ਮੁੱਠੀ ਤੇ ਸਰਫ ਵੀ ਵਿੱਚ ਪਾ ਲੈਂਦੀ, ਕਹਿੰਦੀ ਜਗ੍ਹਾ ਸਾਫ਼ ਹੋ ਜਾਂਦੀ। ਪਰ ਗੱਲ ਉਹਦੀ ਵੀ ਸਹੀ ਹੈ, ਬਾਬਾ ਪੱਥਰ ਸਾਡਾ ਸਾਫ਼ ਜਿਹਾ ਰਹਿੰਦਾ ਹੈਗਾ ਵੈ, ਧੋ ਧੂ ਲੈਂਦੀ ਨਾ ਚੰਗੀ ਤਰ੍ਹਾਂ। ਤੇ ਏਦਾਂ ਕਰੋ, ਤੁਸੀਂ ਰਾਸ਼ਨ ਤੇ ਮੰਗਾਣਾ ਹੀ ਹੈ ਤੇ ਦਾਲਾਂ ਵੀ ਸਾਰੀਆਂ ਮੁੱਕੀਆਂ ਹੀ ਆ ਜੇ, ਖੰਡ ਪੱਤੀ ਤੇ ਸਰਫ ਇਹ ਚੀਜ਼ਾਂ ਮੰਗਵਾ ਦਿਓ। ਬਾਕੀ ਮੈਂ ਤੁਹਾਨੂੰ ਦੱਸ ਦੇਂ ਜੇ ਕੁਝ ਮੁੱਕਿਆ ਹੈਗਾ ਤੇ।
ਵੇਖ ਲਾ, ਹੋਰ ਵੀ ਕੁਛ ਮੰਗਵਾਉਣਾ ਤਾਂ ਉਹ ਵੀ ਦੱਸ ਦੇ।
ਉਹ ਮੈਂ ਫਿਰ
ਆਂਢੀਆਂ ਗੁਆਂਢੀਆਂ ਨੂੰ ਪੁੱਛਿਆ ਕੁਛ ਉਹਨਾਂ ਦਾ ਮੁੱਕਾ ਤੇ ਉਹ ਵੀ ਮੈਂ ਮੰਗਾ ਦਿੰਨੀ ਆ।
ਮੰਮੀ, ਇਹ ਕਿਹੜੀ ਗੱਲ ਕਰਨ ਦੇ, ਦੱਸੋ?
ਕਿਉਂਕਿ ਟਾਈਮ ਨਾਲ ਤੇ ਆਪਾਂ ਦੱਸਣਾ ਨਹੀਂ ਹੁੰਦਾ ਵੀ ਕਿਹੜੀ ਚੀਜ਼ ਮੁੱਕੀ ਤੇ ਕਿਹੜੀ ਨਹੀਂ ਮੁੱਕੀ। ਦਾਲਾਂ ਦਾ ਮੈਂ ਕਰਤਾ ਫੋਨ, ਉਹ ਤੇ ਜਾਣੀ ਆ ਆ। ਤੇ ਇਸ ਤਰ੍ਹਾਂ ਕਰ, ਇੱਕ ਲਿਫਾਫਾ ਫੜ ਵੱਡਾ ਜਿਹਾ ਤੇ ਗਲੀ 'ਚ ਜਾ ਘੁੰਮ ਤੇ ਮੁੱਠ ਮੁੱਠ ਸਾਰਿਆਂ ਘਰੋਂ ਨਾ ਸਰਫ ਪਵਾ ਲਿਆ ਕਿ ਸਾਡਾ ਸਰਫ ਮੁੱਕ ਗਿਆ ਵਾ।
ਅੱਛਾ। ਲੈ, ਇਹ ਕਿਹੜੀ ਗੱਲ ਮੰਮੀ ਕਹਿਤੀ ਜੇ, ਮੈਂ ਲੋਕਾਂ ਕੋਲ ਜਾ ਕੇ ਸਰਫ ਮੰਗਣਾ ਹੈਗਾ? ਕੱਪੜੇ ਸਾਡੇ ਧੁੱਪਦੇ ਨੇ।
ਤੇ ਜਦੋਂ ਫਿਰ ਤੂੰ ਟਾਈਮ ਨਾਲ ਦੱਸਣਾ ਨਹੀਂ, ਹੁਣ ਮੈਂ ਸੌਦਾ ਲਿਖਾਤਾ, ਮੈਂ ਅਗਲੇ ਨੂੰ ਕਹਿਤਾ, ਬਾਕੀ ਸਾਰਾ ਕੁਝ ਹੈਗਾ ਵਾ, ਤੇ ਹੁਣ ਮੈਂ ਦੁਬਾਰਾ ਫੋਨ ਕਰਕੇ ਆਪਣੀ ਬੇਇੱਜ਼ਤੀ ਕਰਾਵਾਂ?
ਮੰਮੀ, ਇਹ 'ਚ ਕਿਹੜੀ ਬੇਇੱਜ਼ਤੀ ਦੀ ਗੱਲ ਹੈ? ਬਸਦਾ ਘਰ ਹੈਗਾ ਵਾ, ਆਉਣ ਜਾਣ ਵਾਲਾ ਘਰ ਹੈਗਾ ਵਾ, ਟੱਬਰ ਸੁੱਖ ਨਾਲ ਸਾਡਾ ਵੱਡਾ ਹੈਗਾ ਵਾ, ਚੀਜ਼ ਤਾਂ ਲੱਗ ਹੀ ਜਾਂਦੀ ਹੈ। ਸਰਫ ਕਿਹੜੀ ਖਾਣ ਵਾਲੀ ਚੀਜ਼ ਹੈ ਜਿਹੜਾ ਤੁਰਦੇ ਫਿਰਦੇ ਮੂੰਹ 'ਚ ਪਾਈ ਤੇ ਖਤਮ ਹੋ ਗਈ ਹੈ।
ਤੇ ਤੂੰ ਕੰਮ ਵਾਲੀ ਤੋਂ ਡੱਬਾ ਨਾ ਲੁਕਾ ਕੇ ਰੱਖਿਆ ਕਰ ਜਰਾ ਕੁ, ਸਰਫ ਵਾਲਾ।
ਚਲੋ ਠੀਕ ਹੈ।
ਉਹਦੇ ਸਾਹਮਣੇ ਰੱਖ ਦਿੰਦੀ ਆ, ਮੁੱਠਾ ਭਰ ਭਰ ਵਿੱਚ ਪਾਉਂਦੀ ਤੇ ਕੀ ਪਤਾ ਲਿਫਾਫੇ 'ਚ ਪਾ ਪਾ ਘਰ ਵੀ ਲਈ ਜਾਂਦੀ ਹੋਵੇ।
ਉਹ ਨਹੀਂ, ਘਰ ਨਹੀਂ ਲੈ ਕੇ ਜਾਂਦੀ।
ਤੁਹਾਨੂੰ ਸਵਾਹ ਪਤਾ ਲੱਗਦਾ ਕੁਛ, ਅੱਖਾਂ ਮੀਟ ਕੇ ਬੈਠੀਆਂ ਰਹਿੰਦੀਆਂ ਜੇ।
ਮੰਮੀ ਦੱਸੋ, ਮੈਂ ਕਿਹੜਾ ਉਜਾੜਾ ਪਾਇਆ ਹੈ ਕਿਸੇ ਗੱਲ ਦਾ?
ਜਾ ਕੇ ਤੇ ਰਸੋਈ 'ਚ ਹੁਣ ਸਬਜ਼ੀ ਭਾਜੀ ਦਾ ਕਰ ਲਾ। ਰਹਿਣ ਦੇ, ਜਿਹੜੇ ਕੱਪੜੇ ਰਹਿ ਗਏ ਕੱਲ ਨੂੰ ਧੋ ਲਈ ਹੁਣ।
ਚੱਲੀ ਆ। ਠੀਕ ਹੈ, ਮੰਗਾ ਦੇਣਾ ਮੈਨੂੰ ਸਰਫ।
ਮੰਗਾ ਦੂੰਗੀ। ਉਜਾੜਾ ਹੀ ਧਰਿਆ ਇਹਨੇ ਤੇ। ਜਦੋਂ ਮੇਰੀ ਧੀ ਹੁੰਦੀ ਸੀ ਨਾ, ਘਰ 'ਚ ਕਿਤੇ ਇੰਨੀ ਬਰਕਤ ਸੀ, ਕਿਤੇ ਸਮਾਨ ਛੇਤੀ ਮੁੱਕਦਾ ਨਹੀਂ। ਪਹਿਲਾਂ ਹੀ ਮੁੱਕਣ ਤੋਂ ਮੈਨੂੰ ਦੱਸਿਆ ਹੁੰਦਾ ਸੀ ਮੇਰੀ ਧੀ ਨੇ। ਜੋ ਮੈਂ ਤੇ ਆਪਣੀ ਧੀ ਵਿਆਹੀ ਨਾ, ਔਖੀ ਹੋ ਗਈ, ਇਹਦੇ ਹੱਥਾਂ 'ਚ ਸਭ ਕੁਝ ਆ ਗਿਆ ਤੇ ਇਹਨੇ ਟਾਈਮ ਨਾਲ ਦੱਸਣਾ ਹੀ ਨਹੀਂ ਹੁੰਦਾ ਕੀ ਹੈਗਾ ਤੇ ਕੀ ਨਹੀਂ ਹੈਗਾ। ਮਹੀਨੇ ਦਾ ਸੌਦਾ ਪੰਦਰਾਂ ਦਿਨਾਂ 'ਚ ਮੁਕਾ ਦਿੰਦੀ।
ਹਾਏ ਰੱਬਾ, ਘਿਓ ਵੀ ਖਤਮ ਹੈ। ਕੀ ਹੋ ਗਿਆ ਅੰਜੂ ਤੇਰੇ ਦਿਮਾਗ ਨੂੰ? ਪਰ ਮੈਂ ਮੰਮੀ ਨੂੰ ਹਫਤਾ ਪਹਿਲਾਂ ਵੀ ਕਿਹਾ ਸੀ ਕਿ ਮੰਮੀ ਰਾਸ਼ਨ ਖਤਮ ਹੋਣ ਵਾਲਾ ਜੇ ਤੇ ਮੈਂ ਤੁਹਾਨੂੰ ਲਿਖ ਕੇ ਦਵਾਂਗੀ। ਮਿਰਚਾਂ ਵੀ ਖਤਮ ਹੈ। ਫੇਰ ਕਸੂਰ ਮੇਰਾ ਕੱਢ ਦਿੰਦੇ ਨੇ ਮੰਮੀ ਕਿ ਮੈਂ ਨਹੀਂ ਦੱਸਦੀ। ਜਦੋਂ ਮੈਂ ਦੱਸਦੀ ਹਾਂ ਉਦੋਂ ਸੁਣਦੇ ਨਹੀਂ, ਉਦੋਂ ਚਾਚੀ ਵੱਲ ਤੁਰ ਪੈਂਦੇ ਨੇ। ਲਾਚੀ ਵੀ ਖਤਮ, ਘਿਓ ਵੀ ਖਤਮ, ਭਾਂਡਿਆਂ ਵਾਲਾ ਸਾਬਣ ਵੀ ਖਤਮ ਹੈ। ਕੀ ਕਰਾਂ ਮੈਂ? ਗਾਲਾਂ ਖਾਣ ਲਈ ਤਿਆਰ ਹੋ ਜਾ। ਇੰਨਾ ਨਹੀਂ ਵੇਖਦੇ ਵਸਦਾ ਘਰ ਹੈ, ਛੱਤੀ ਜਾਣੇ ਆਉਂਦੇ ਨੇ। ਜਦੋਂ ਵੇਖੋ ਭੂਆ ਹੋਣੀ ਤੁਰੀ ਆਉਣਗੇ, ਜਦੋਂ ਵੇਖੋ ਉਧਰੋਂ ਨਾਨਕੇ ਵੀ ਤੁਰੇ ਆਉਣਗੇ। ਇੰਨਾ ਦੁੱਧ ਲੱਗ ਜਾਂਦਾ, ਖੰਡ ਪੱਤੀ ਤੇ ਝੱਟ ਮੁੱਕ ਜਾਂਦੀ, ਆਟਾ ਉਹ ਨਹੀਂ ਪਤਾ ਲੱਗਦਾ। ਤੇ ਮੇਰਾ ਕੀ ਕਸੂਰ ਹੈ? ਮੈਂ ਖਾ ਜਾਂਦੀ ਇਕੱਲੀ। ਸਾਰਾ ਕੁਝ ਤਾਂ ਮੈਂ ਘਰ ਬਣਾਉਣੀ ਆ, ਪਕੌੜੇ ਤਲਨੇ ਘਰ, ਮਨਚੂਰੀਅਨ ਬਣਾਉਣਾ ਤੇ ਘਰ ਮੈਂ।
ਕੀ ਬੜਬੜ ਕਰਨ ਦਈ ਆ? ਕੱਲੀ ਬੋਲੀ ਜੰਨੀ ਆ, ਤੈਨੂੰ ਮੈਂ ਚਾਹ ਬਣਾਉਣ ਘੱਲਿਆ ਸੀ।
ਨਹੀਂ ਨਹੀਂ ਮੰਮੀ, ਉਹ ਗੱਲ ਨਹੀਂ, ਚਾਹ ਤੇ ਮੈਂ ਧਰ ਦੇਣੀ ਆ। ਮੇਰੀ ਗੱਲ ਸੁਣੋ, ਆ ਪੰਜ ਸੱਤ ਦਿਨ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਰਾਸ਼ਨ ਮੰਗਾਉਣ ਵਾਲਾ ਵੈ, ਤੇ ਤੁਸੀਂ ਮੇਰੀ ਪੂਰੀ ਗੱਲ ਸੁਣੀ ਨਹੀਂ ਤੇ ਬਾਹਰ ਨੂੰ ਤੁਰਦੇ ਹੋਗੇ। ਮੈਂ ਕਿਹਾ ਚੱਲ ਆਓਗੇ ਤੇ ਤੁਹਾਨੂੰ ਮੰਮੀ ਮੈਂ ਦੱਸ ਦੇਣੀ। ਮੁੜ ਕੇ ਘਰ ਦੇ ਕੰਮਾਂ 'ਚ ਲੱਗ ਗਈ। ਕੁੜੀ ਤੁਹਾਨੂੰ ਪਤਾ ਕਿੰਨਾ ਤੰਗ ਕਰਦੀ ਹੈ। ਫਿਰ ਉਧਰੋਂ ਭੂਆ ਜੀ ਹੁਣੀ ਆ ਗਏ ਉਸ ਦਿਨ, ਫਿਰ ਦਿਮਾਗ 'ਚੋਂ ਗੱਲ ਨਿਕਲ ਗਈ। ਮੈਂ ਵੀ ਇਨਸਾਨ ਆ, ਕਿਸੇ ਲਈ ਗੱਲ ਨਿਕਲ ਹੀ ਜਾਂਦੀ ਦਿਮਾਗ 'ਚੋਂ। ਮੰਮੀ, ਉਹ ਨਾ ਘਿਓ ਵੀ ਖਤਮ ਹੈ, ਤੇਲ ਤਾਂ ਦੋ ਕੁ ਦਿਨ ਦਾ ਹੈਗਾ, ਭਾਂਡਿਆਂ ਵਾਲਾ ਸਾਬਣ ਵੀ ਖਤਮ ਜੇ, ਮਤਲਬ ਤਕਰੀਬਨ ਤਕਰੀਬਨ ਨਾ ਰਾਸ਼ਨ ਖਤਮ ਹੈਗਾ ਵੈ। ਤੇ ਮੈਂ ਲਿਖ ਦੇਣੀ ਆ, ਸਮਾਨ ਮੰਗਾ ਦਿਓ ਇਕੱਠਾ ਹੀ। ਮੰਮੀ, ਚੰਗਾ ਨਹੀਂ ਲੱਗਦਾ ਦੋ ਦੋ ਵਾਰੀ ਦੁਕਾਨ ਤੇ ਕਹਿਣਾ।
ਸਾਬਣ ਭਾਂਡਿਆਂ ਵਾਲਾ ਹੋਣ ਜੋਗਾ ਵੀ ਨਹੀਂ ਗਾ ਜਿਹੜੀ ਸਿੰਕ ਭਰੀ ਦੀ।
ਨਹੀਂ ਹੈਗਾ ਮੰਮੀ, ਉਹ ਤਾਂ ਬਿਲਕੁਲ ਮਾਸਾ ਜਿਹਾ ਹੈਗਾ ਜੇ।
ਤੇ ਕੋਈ ਨਹੀਂ, ਹੋਰ ਸਿੰਕ ਭਰ ਲੈਂਦੇ, ਫੇਰ ਦੱਸੀ। ਜਦੋਂ ਆਇਆ ਸਿੰਕ ਇੱਥੋਂ ਤੱਕ ਆਜੂ ਨਾ, ਕੋਈ ਵਰਤਣ ਵਾਲਾ ਭਾਂਡਾ ਰਹਿਣਾ ਨਾ ਜਾਊਗਾ, ਉਦੋਂ ਦੱਸੀ ਵੀ ਮੰਮੀ ਸਾਬਣ ਖਤਮ ਹੋ ਗਿਆ।
ਮੰਮੀ
ਤੇ ਨਿਆਣੇ ਉਧਰੋਂ ਪਰੌਂਠੀਆਂ ਉਡੀਕਣ ਦੇ ਹੋਣਗੇ ਨਾ ਵੀ ਪਰੌਂਠੀ ਲਾਉਣ ਦੇਈ ਮੰਮੀ ਤੇ ਖਾਣੀ ਆ, ਤੇ ਉੱਤੇ ਪਰੌਂਠੀ ਪਾ ਕੇ ਨਾ ਤੇ ਫੇਰ ਮੈਨੂੰ ਆਵਾਜ਼ ਦੇਈ ਵੀ ਘਿਓ ਹੈ ਨਹੀਂ, ਲਿਆ ਦੋ।
ਮੰਮੀ, ਮੈਂ ਤੁਹਾਨੂੰ ਕਹਿਣ ਤਾਂ ਦਈ ਆ, ਮੈਂ ਤੁਹਾਨੂੰ ਦੋ ਚਾਰ ਦਿਨ ਪਹਿਲਾਂ ਵੀ ਕਹਿਣਾ ਸੀ, ਪਰ ਤੁਸੀਂ ਮੇਰੀ ਆਵਾਜ਼ ਹੀ ਨਹੀਂ ਸੁਣਦੇ, ਫਿਰ ਮੇਰੇ ਵੀ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਹੈ।
ਕਹਿਣਾ ਸੀ ਤੇ ਕਿਹਾ ਵਾ, ਬਹੁਤ ਫਰਕ ਹੁੰਦਾ ਵਾ। ਮੈਨੂੰ ਸੁਪਨਾ ਤੇ ਨਹੀਂ ਆਉਣਾ ਸੀ ਵੀ ਅੰਜੂ ਪਿੱਛੋਂ ਮੈਨੂੰ ਆਵਾਜ਼ ਮਾਰਨ ਦੀ ਸੌਦੇ ਵਾਸਤੇ, ਤੇ ਮੈਂ ਜਾ ਕੇ ਪੁੱਛਾਂ, ਅੰਜੂ ਹਾਂ ਸੌਦੇ ਵਾਸਤੇ ਆਵਾਜ਼ ਮਾਰੀ ਸੀ?
ਮੰਮੀ
ਗਾਂਹ ਤੋਂ ਨਾ ਮੈਂ ਤੈਨੂੰ ਦੇਣੀ ਜ਼ਿੰਮੇਵਾਰੀ, ਤੂੰ ਲੈ ਆ ਸੌਦਾ। ਜਦੋਂ ਮੇਰੀ ਧੀ ਦੇ ਥਾਂ 'ਚ ਸਾਰੀ ਰਸੋਈ ਸੀ ਨਾ, ਤੇ ਮਹੀਨੇ ਦਾ ਰਾਸ਼ਨ ਦੋ ਮਹੀਨੇ ਕੱਢ ਦਿੰਦੀ ਸੀ, ਤੇ ਐ ਕਿਤੇ ਅਸੀਂ ਰੱਜ ਕੇ ਖਾਂਦੇ ਹਾਂ, ਵੰਨ ਸਵੰਨਾ ਬਣਾ ਬਣਾ ਖਵਾਉਂਦੀ ਸੀ। ਤੂੰ ਤੇ ਉਹੀ ਭੈੜੀ ਜਿਹੀ ਇੱਕ ਸਬਜ਼ੀ ਬਣਾ ਲੈਣੀ ਤੇ ਚਾਰ ਕੁ ਫੁਲਕੀਆਂ ਲਾ ਲੈਣੀ ਆ, ਤੇ ਮਹੀਨੇ ਦਾ ਰਾਸ਼ਨ ਪੰਦਰਾਂ ਦਿਨਾਂ 'ਚ ਤੂੰ ਮੁਕਾ ਦਿੰਦੀ ਆ।
ਮੰਮੀ, ਮੈਂ ਕੱਲੀ ਖਾਣੀ ਆ? ਸਾਡੇ ਘਰ ਕਿੰਨਾ ਆਇਆ ਗਿਆ। ਲੋਕਾਂ ਘਰ ਦਸੀ ਦਿਨੀ ਪੰਦਰਾਂ ਦਿਨੀ ਕੋਈ ਆਂਦਾ ਹੈ, ਤੇ ਸਾਡੇ ਵੱਲ ਦੂਜੇ ਦਿਨ ਅੱਜ ਮਾਸੀ ਆ ਗਈ, ਆ ਭੂਆ ਆ ਗਈ, ਚਲੋ ਕਹਿਣਾ ਨਹੀਂ ਚਾਹੀਦਾ, ਦੀਦੀ ਹੁਣੀ ਆ ਗਈ, ਆ ਜੀਜਾ ਜੀ ਹੁਣੀ ਆ ਗਈ, ਕਦੀ ਕੋਈ ਕਦੀ ਕੋਈ। ਮੈਂ ਨਹੀਂ ਕਹਿੰਦੀ ਮੇਰੇ ਪੇਕੇ ਨਹੀਂ ਆਂਦੇ, ਮੇਰੇ ਪੇਕੇ ਵੀ ਫਿਰ ਪੰਦਰਾਂ ਦਿਨ ਹੀ ਆ ਜਾਂਦੇ ਨੇ, ਪਰ ਆਇਆ ਗਿਆ ਇੰਨਾ ਲੱਗਾ ਰਿਹਾ ਹੁੰਦਾ, ਕਦੀ ਮੈਂ ਬਾਜ਼ਾਰੋਂ ਮੰਗਾਨੀ? ਘਰੇ ਸਾਰਾ ਕੁਝ ਬਣਦਾ ਹੈ, ਤੇ ਫਿਰ ਰਾਸ਼ਨ ਤਾਂ ਲੱਗਣਾ ਹੀ ਹੈ ਨਾ ਮੰਮੀ, ਕੱਲੀ ਥੋੜੀ ਖਾ ਜਾਂਦੀ ਹੈ।
ਆਹੋ, ਤੇਰੇ ਹੱਥਾਂ 'ਚ ਆਉਣ ਹੀ ਨਾ ਤੇ ਘਰ 'ਚ ਪ੍ਰਾਹੁਣੇ ਆਉਣੇ ਸ਼ੁਰੂ ਹੋਏ ਆ। ਪਹਿਲੇ ਸਾਡੇ ਘਰ ਪ੍ਰਾਹੁਣੇ ਥੋੜਾ ਆਉਂਦੇ ਸੀ, ਜਾਂ ਅਸੀਂ ਉਹਨਾਂ ਨੂੰ ਚਾਹ ਪਾਣੀ ਰੋਟੀ ਪਾਣੀ ਥੋੜਾ ਖਵਾਉਂਦੇ ਹਾਂ, ਭੁੱਖੇ ਹੀ ਤੋਰ ਦਿੰਦੇ ਹਾਂ ਜੇ ਕੋਈ ਆਉਂਦਾ ਸੀ। ਤੇ ਜਾਂ ਬਲ ਤੇ ਕੋਈ ਆਉਂਦਾ ਨਹੀਂ, ਕਿਉਂਕਿ ਅਸੀਂ ਚੱਜ ਨਾਲ ਬੁਲਾਉਂਦੇ ਨਹੀਂ ਨਾ ਕਿਸੇ ਨੂੰ। ਤੂੰ ਆ ਗਈ ਵੱਡੀ ਸਚਿਆਰੀ, ਲੋਕਾਂ ਨਾਲ ਮਿਲਣ ਵਰਤਣ ਵਾਲੀ ਤੇ ਚਾਹਾਂ ਪਿਉਣ ਵਾਲੀ ਤੇ ਰੋਟੀਆਂ ਖਵਾਉਣ ਵਾਲੀ। ਮੇਰੀ ਸੁਣ ਗੱਲ, ਮੇਰੀ ਧੀ ਦੇ ਹੱਥਾਂ 'ਚ ਪਤਾ ਕਿੰਨੀ ਬਰਕਤ ਸੀ, ਤੇਰੇ ਹੱਥਾਂ 'ਚ ਤੇ ਨਾ ਬਰਕਤ ਹੀ ਹੈ ਨਹੀਂ ਮਾਸਾ। ਜਾੜਾ ਧਰਿਆ ਤੂੰ ਜਾੜਾ। ਮੇਰੀ ਧੀ ਦੇ ਘਰ ਹੱਥਾਂ 'ਚ ਇੱਥੇ ਵੀ ਬਰਕਤ ਸੀ, ਤੇ ਸਹੁਰਿਆਂ 'ਚ ਵੀ ਉਹਨੇ ਪੂਰੀਆਂ ਬਰਕਤਾਂ ਲਾਈਆਂ ਨੇ, ਕਿਤੇ ਸੱਸ ਸਿਫਤਾਂ ਕਰਦੀ ਨਹੀਂ ਥੱਕਦੀ। ਤੇ ਤੂੰ ਤੂੰ ਤਾਂ ਮੈਨੂੰ ਪਰੇਸ਼ਾਨ ਕਰਕੇ ਰੱਖਿਆ ਵਾ। ਮੈਂ ਨਹੀਂ ਹੁਣ ਕਿਸੇ ਦੁਕਾਨ ਵਾਲੇ ਨੂੰ ਫੋਨ ਕਰਨਾ। ਏਦਾਂ ਕਰ, ਇੱਕ ਅੱਧੀ ਕੌਲੀ ਫੜ ਲਾ ਤੇ ਇੱਕ ਅੱਧਾ ਪਤੀਲਾ ਫੜ ਲਾ ਤੇ ਇੱਕ ਅੱਧਾ ਲਫਾਫਾ ਪਾ ਲਾ ਬਾਂਹ 'ਚ, ਜਾਂ ਗਲੀ 'ਚ ਮੰਗ ਮੁੰਗ ਲਿਆ। ਮੈਂ ਨਹੀਂ ਕਿਸੇ ਨੂੰ ਬਾਰ-ਬਾਰ ਫੋਨ ਕਰਕੇ ਕਹਿਣਾ ਆਹ ਦੇ ਜੋ ਤੇ ਆਹ ਦੇ ਜੋ। ਅਗਲਾ ਨੇ ਕਹਿਣਾ ਚਾਰ ਜੀ ਘਰ ਦੇ ਤੇ ਖਾਂਦੇ ਕਿੰਨਾ ਹਫਸ਼ੀ ਆ। ਮੇਰੇ ਕੋਲ ਨੀ ਫੋਨ ਹੁੰਦਾ ਦੁਕਾਨਦਾਰ ਨੂੰ ਬਾਰ-ਬਾਰ।
ਵਾਹ ਜੀ, ਹਾਂ ਸਹੀ ਹੈ। ਜਦੋਂ ਮੇਰੇ ਤੇ ਆਰਡਰ ਚਲਾਉਂਦੇ ਨੇ, ਅੰਜੂ ਸਾਰੇ ਪਰਦੇ ਲਾ ਲਾ, ਆ ਧੋ ਲਿਆ ਕਰ ਮਹੀਨੇ ਬਾਅਦ, ਮੈਲ ਨਹੀਂ ਜੰਮਦੀ। ਅੰਜੂ ਤਿੰਨ ਦਿਨਾਂ ਬਾਅਦ ਨਾ ਬੈੱਡ ਦੀਆਂ ਚਾਦਰਾਂ ਬਦਲੀਆਂ ਹੋਣੀਆਂ ਚਾਹੀਦੀਆਂ, ਤੇ ਤੋਲੀਏ ਰੋਜ਼ ਧੋਣੇ ਆ, ਪਸੀਨੇ ਦੀ ਬੋ ਆਉਂਦੀ ਹੈ। ਚਲੋ ਜੀ, ਸਰਫ ਨਹੀਂ ਲੱਗੇਗਾ। ਅੰਜੂ ਦਾਲ ਵੀ ਬਣਨੀ ਤੇ ਸਬਜ਼ੀ ਵੀ ਬਣਨੀ ਤੇ ਚੌਲ ਉਹ ਤਾਂ ਬੰਨੇ ਬੰਨੇ ਆ। ਆ ਖੀਰ ਬਣਾ ਲਓ ਅੱਜ, ਅੱਜ ਮਨਚੂਰੀਅਨ ਘਰ ਹੀ ਬਣਾ ਲਓ। ਉਹ ਏਦਾਂ ਕਰ, ਆ ਕੋਈ ਨਾ ਪੁਲਾਅ ਘਰ ਬਣਾ ਲਾ। ਕਦੀ ਨਹੀਂ ਕਹਿਣਗੇ ਬਾਜ਼ਾਰੋਂ ਕੁਛ ਮੰਗਾ ਲਈਏ। ਤੇ ਮੇਰਾ ਕਸੂਰ ਕੱਢੀ ਜਾਂਦੇ ਨੇ ਜਿਵੇਂ ਮੈਂ ਕੱਲੀ ਬਹਿ ਕੇ ਖਾ ਜਾਂਦੀ। ਉਹ ਮੈਂ ਤਾਂ ਬਣਾ ਬਣਾਈ ਅੰਦਰੋਂ ਅੱਕ ਜਾਂਦੀ ਤੇ ਮੇਰਾ ਦਿਲ ਨਹੀਂ ਕਰਦਾ ਖਾਣ ਨੂੰ। ਆਲੂ ਵਾਲੇ ਪਰੌਂਠੇ ਤੇ ਦਹੀਂ ਬਿਨਾਂ ਰੋਟੀ ਨਹੀਂ ਇਹਨਾਂ ਦੇ ਅੰਦਰੋਂ ਲੰਘਦੀ। ਆਏ ਦਿਨ ਆਲੂ ਵਾਲਾ ਪਰੌਂਠਾ, ਗੋਭੀ ਵਾਲਾ ਪਰੌਂਠਾ। ਬੰਦਾ ਸਾਦਾ ਫੁਲਕਾ ਵੀ ਕਦੀ ਖਾ ਲਵੇ। ਬਿਮਾਰ ਪੈਣਾ ਮਨਜ਼ੂਰ ਹੈ, ਦਵਾਈਆਂ ਖਾਣੀਆਂ ਮਨਜ਼ੂਰ ਹੈ, ਪਰ ਨੂੰਹ ਨੂੰਹ ਨੂੰ ਤਾਨੇ ਦਿੱਤੇ ਬਿਨਾਂ ਨਹੀਂ ਇਹਨਾਂ ਨੇ ਰਹਿਣਾ। ਮੇਰੇ ਹੱਥਾਂ 'ਚ ਬਰਕਤ ਨਹੀਂ। ਇਹ ਤਾਂ ਮਾਲਕ ਜਾਣਦਾ ਹੈ ਕਿ ਬਰਕਤ ਹੈਗੀ ਹੈ ਕਿ ਨਹੀਂ। ਜਿਹੜਾ ਆਂਦਾ ਰੱਜ ਕੇ ਖਾ ਕੇ ਜਾਂਦਾ ਰੋਟੀ, ਕੋਈ ਤੋਹਮਤ ਨਹੀਂ ਲਾਉਂਦਾ ਕਿ ਤੇਰੀ ਨੂੰਹ ਚੱਜ ਦੀ ਨਹੀਂ ਗੀ ਤੇ ਕਹਿ ਦਿੱਤਾ ਮੈਂ ਬਰਕਤ ਨਹੀਂ ਹੈਗੀ। ਸਹੀ ਹੈ।
ਹੋਰ ਫਿਰ ਹਰਪ੍ਰੀਤ ਪੁੱਤ, ਰਹੇਂਗੀ ਨਾ ਹੁਣ ਦੋ ਚਾਰ ਦਿਨ?
ਦੇਖਦੀ ਆ, ਤੁਸੀਂ ਤੇ ਮੈਨੂੰ ਘਰ ਦਾ ਹੀ ਬਣਾ ਬਣਾ ਖਵਾਈ ਜਾਂਦੇ ਜੇ, ਮੈਂ ਤਾਂ ਕੀ ਰਵਾਂ ਮੈਂ ਤੁਹਾਡੇ ਕੋਲ, ਦੱਸੋ।
ਕੀ ਖਾਣਾ ਮੇਰੇ ਪੁੱਤ ਨੇ, ਦੱਸ ਸਹੀ, ਮੈਂ ਮੰਗਵਾ ਕੇ ਦਵਾਂ।
ਮੈਂ ਤੁਹਾਨੂੰ ਮਨਚੂਰੀਅਨ ਕਿਹਾ ਸੀ, ਤੁਸੀਂ ਭਾਬੀ ਕੋਲੋਂ ਬਣਵਾ ਦਿੱਤਾ ਵੈ। ਤੁਹਾਨੂੰ ਪਤਾ ਮੈਂ ਬਾਹਰ ਦਾ ਖਾਣ ਦੀ ਸ਼ੌਕੀਨ ਹੈਗੀ ਆ। ਉੱਥੇ ਵੀ ਆਪਣੇ ਘਰੇ ਸੱਸ ਬਾਹਰ ਦਾ ਮੰਗਾਉਣ ਨਹੀਂ ਦਿੰਦੀ। ਇੱਥੇ ਆਈ ਆ, ਮੈਂ ਕਿਹਾ ਚੱਲ ਬਾਹਰ ਦਾ ਮੰਗਾ ਕੇ ਖਾਵਾਂਗੀ, ਇੱਥੇ ਵੀ ਇਹੀ ਹਾਲ। ਕੀ ਫਾਇਦਾ।
ਚੱਲ ਕੋਈ ਨਹੀਂ, ਮੈਂ ਤੇਰੇ ਵੀਰ ਨੂੰ ਫੋਨ ਕਰਦੀ, ਰਾਤੀ ਆਉਂਦਾ ਹੈ ਲਈ ਆਊਗਾ। ਤੂੰ ਦੱਸ ਸਹੀ ਖਾਣਾ ਕੀ ਆ?
ਉਹ ਤੇ ਮੈਂ ਦੱਸ ਹੀ ਦੇਵਾਂਗੀ, ਕੋਈ ਨਹੀਂ, ਮੈਂ ਮੈਸੇਜ ਕਰ ਦਿੰਨੀ ਆ। ਇਹ ਨਾ ਨਾ ਹੋਏ ਫਿਰ ਭਾਬੀ ਮਗਰ ਲੱਗ ਕੇ ਭਾਬੀ ਕਹਿਣ ਕੋਈ ਨਹੀਂ ਮੈਂ ਘਰ ਬਣਾ ਦਾਂਗੀ, ਲੈ ਕੇ ਨਾ ਆਵੇ।
ਨਹੀਂ ਕਹਿੰਦੀ। ਤੇ ਮੈਨੂੰ ਇਹ ਦੱਸ, ਤੇਰੀ ਸੱਸ ਘਰ ਕਿਉਂ ਕੁਛ ਬਣਾ ਸਭ ਕੁਛ ਬਣਾਉਂਦੀ ਰਹਿੰਦੀ, ਬਾਹਰੋਂ ਕਿਉਂ ਨਹੀਂ ਮੰਗਵਾਉਣ ਦਿੰਦੀ?
ਹਾਏ ਮੰਮੀ, ਤੁਹਾਨੂੰ ਕੀ ਦੱਸਾਂ, ਮੈਂ ਕਹਿੰਨੀ ਆ ਜੇ ਚਾਰ ਜੀ ਵੀ ਆ ਜਾਂਦੇ ਆ ਨਾ ਕਈ ਵਾਰ ਪ੍ਰਾਹੁਣੇ, ਤੁਹਾਨੂੰ ਪਤਾ ਉਧਰੋਂ ਮਾਮੇ ਹੋਣੇ, ਕੋਈ ਮਾਸੀ ਹੋਣੇ, ਇੰਨੇ ਜਾਣੇ, ਛੇ ਛੇ ਜਾਣੇ ਆ ਜਾਂਦੇ ਆ ਤੇ ਮੈਨੂੰ ਡਾਹ ਦਿੰਦੀ ਜੇ ਰਸੋਈ 'ਚ। ਮੈਂ ਤਾਂ ਮੈਨੂੰ ਉਹ ਚੀਜ਼ਾਂ ਬਣਾਉਣੀਆਂ ਪੈਂਦੀਆਂ ਜਿਹੜੀਆਂ ਮੈਂ ਇੱਥੇ ਕਦੀ ਬਣਾਈਆਂ ਹੀ ਨਹੀਂ ਹੈਗੀਆਂ। ਇੱਥੇ ਮੈਂ ਵਾਹਵਾ ਸਾਡੇ ਘਰ ਕੋਈ ਆਉਂਦਾ ਜਾਂਦਾ ਸੀ ਜਾਂ ਆਪ ਬਾਜ਼ਾਰੋਂ ਮੰਗਾ ਲਈਦੀ ਸੀ ਬਣੀ ਬਣਾਈ। ਉੱਥੇ ਮੰਮੀ ਨਹੀਂ ਬਣਾ, ਉਹ ਜਿਹੜੀ ਮੇਰੀ ਸੱਸ ਹੈ ਬਾਜ਼ਾਰੋਂ ਨਹੀਂ ਮੰਗਾਉਣ ਦਿੰਦੀ ਤੇ ਰਾਸ਼ਨ ਮੰਗਾਉਂਦੀ ਹੈ, ਝੱਟ ਖਤਮ ਹੋ ਜਾਂਦਾ ਵੈ। ਖਾਣਾ ਲੱਗਣਾ ਹੀ ਹੈ, ਜਦੋਂ ਖਾਣਾ ਤਾਂ ਲੱਗਣਾ ਹੀ ਹੈ। ਕੀ ਦੱਸਾਂ ਤੁਹਾਨੂੰ, ਕੀ ਦੱਸਾਂ ਤੁਹਾਨੂੰ, ਕਿੰਨਾ ਚਿਰ ਹੀ ਹੋ ਗਿਆ ਬਾਜ਼ਾਰ ਦਾ ਮੈਂ ਕੁਛ ਨਹੀਂ ਖਾਧਾ ਹੈਗਾ। ਜੇ ਕ ਮੰਮੀ ਨੂੰ ਮੈਂ ਕਹਿੰਦੀ ਵੀ ਹਾਂ ਨਾ ਕੁਝ ਖਾਣ ਨੂੰ ਦਿਲ ਕਰਦਾ, ਕਹੇਗੀ ਕੀ? ਮੈਂ ਕਹੂੰਗੀ ਕੋਈ ਡੋਸਾ ਕੁਛ, ਘਰ ਹੀ ਬਣਾ ਦੇਗੀ। ਦੱਸੋ, ਐਦਾਂ ਥੋੜੀ ਹੁੰਦਾ ਵੈ। ਹੁਣ ਮੈਂ ਤੁਹਾਨੂੰ ਕਿਹਾ ਮਨਚੂਰੀਅਨ ਭਾਬੀ ਨੇ ਘਰ ਬਣਾਤਾ, ਪਰ ਉਹ ਸਵਾਦ ਥੋੜੀ ਆਉਂਦਾ ਜੋ ਬਾਜ਼ਾਰ ਦਾ ਹੁੰਦਾ ਵੈ। ਹੁਣ ਮੇਰੀ ਸੁਣ ਲਓ ਗੱਲ, ਮੈਂ ਦੋ ਚਾਰ ਦਿਨ ਹੁਣ ਤਾਂ ਰਹਿਣਾ ਜੇ, ਨਹੀਂ ਤੇ ਮੈਂ ਚੱਲੀ ਜੇ। ਜੇ ਤੇ ਮੈਨੂੰ ਸਵੇਰੇ ਤੁਸੀਂ ਕੁਲਚੇ ਖਵਾਣੇ ਆ ਆਲੂ ਵਾਲੇ, ਦੁਪਹਿਰੇ ਮੈਨੂੰ ਭਿੱਜਾ ਕੁਲਚਾ ਖਵਾ ਦਿਓ ਤੇ ਰਾਤ ਦਾ ਮੈਂ ਬਾਹਰੋਂ ਖਾਣਾ ਜੇ, ਫੇਰ ਮੈਂ ਰਹਿ ਲਾਂਗੀ। ਫੇਰ ਉੱਥੇ ਜਾ ਕੇ ਮੈਨੂੰ ਕੁਝ ਖਾਣ ਨੂੰ ਨਹੀਂ ਮਿਲਣਾ ਹੈਗਾ।
ਚੱਲ ਕੋਈ ਨਹੀਂ ਮੇਰੇ ਪੁੱਤ, ਇੱਥੇ ਰਹਿ ਤੂੰ ਚਾਰ ਦਿਨ, ਜੋ ਤੇਰਾ ਜੀ ਕਰਦਾ ਨਾ ਖਾ। ਤੇਰੀ ਸੱਸ ਨੂੰ ਤੇ ਅਕਲ ਹੀ ਹੈ ਨਹੀਂ ਆ, ਨੂੰਹਾਂ ਧੀਆਂ ਨੂੰ ਤਾਂ ਥੋੜਾ ਰੱਖੀਦਾ ਵਾ, ਕਿਸੇ ਵੇਲੇ ਵਿੱਚ ਖਵਾਉਣਾ ਵੀ ਪੈਂਦਾ ਬਾਹਰ ਦਾ ਕਿ ਬਸ ਗਰਮੀ ਦੇ ਵਿੱਚ ਵਾੜ ਛੱਡੋ ਰਸੋਈ 'ਚ। ਇੱਕ ਆ ਹੀ ਸਾਡੀ, ਇਹਨੇ ਵੀ ਜਾਣਾ ਹੀ ਧਰਿਆ ਈ।
ਮੇਰੀ ਸੱਸ ਵਾਂਗੂ ਹਨਾ, ਮੈਂ ਤਾਂ ਬਾਜ਼ਾਰੋਂ ਮੰਗਾ ਲੈਂਦਾ, ਘਰੋਂ ਹੀ ਬਣਾਈ ਜਾਣਾ ਬਣਾਈ ਜਾਣਾ।
ਇਹ ਵੀ ਬਸ ਮਹੀਨੇ ਦਾ
ਹਾਂ,
ਕੀ ਡਈਆਂ ਜੇ ਦੋਵੇਂ ਜਣੀਆਂ ਪਾ ਪੜਾਉਣ?
ਰਾਸ਼ਨ ਪੰਦਰਾਂ ਦਿਨਾਂ 'ਚ।
ਕੋਈ ਆਇਆ ਗਿਆ ਵੀ ਵੇਖ ਲਿਆ ਕਰੋ।
ਉਹ ਮੈਂ ਵੇਖਿਆ,
ਪਤਾ ਲੱਗਾ ਤੁਹਾਨੂੰ ਕਿਹੜੇ ਲੈਣ ਕੇ ਬਹਿ ਗਈ ਮੈਂ?
ਮੈਂ ਵੇਖਿਆ ਹੀ ਉਹ, ਮੈਂ ਕਿਹਾ ਚੱਲ ਗੱਲ ਖਤਮ ਕਰ
ਵੇਖਿਆ ਹੀ ਨਹੀਂ, ਧਿਆਨ ਹੀ ਨਹੀਂ।
ਐਡੀਆਂ ਖੂਬੀਆਂ ਪਈਆਂ ਤੁਸੀਂ ਇੱਕ ਦੂਜੇ 'ਚ।
ਲੈਣਾ।
ਤੁਹਾਨੂੰ ਪਤਾ ਫਿਰ ਮਾਵਾਂ ਧੀਆਂ ਦੇ ਦੁੱਖ ਸੁੱਖ ਕਿੰਨੇ ਹੁੰਦੇ ਆ।
ਨਹੀਂ
ਕੀ ਦੁੱਖ ਸੁੱਖ ਡੀਆਂ ਜੇ ਮਾਵਾਂ ਧੀਆਂ, ਦੱਸੋ ਤਾਂ ਸਹੀ ਮੈਨੂੰ ਵੀ।
ਦੱਸ ਚਾਚੀ ਨੂੰ।
ਚਾਚੀ, ਮੈਂ ਤੁਹਾਨੂੰ ਪਤਾ ਤੇ ਹੈਗਾ ਬਾਹਰ ਦਾ ਕਿੰਨਾ ਸ਼ੌਕੀਨ ਆ, ਮੈਨੂੰ ਖਾਣ ਪੀਣ ਦੀ ਕਿੰਨੀ ਸ਼ੌਕੀਨ ਆ ਹਨਾ। ਇੱਥੇ ਰਹਿੰਦੀ ਸੀ, ਸਵੇਰੇ ਕਦੀ ਕੁਛ ਮੰਗਾ ਲਿਆ, ਕਦੀ ਕੁਛ ਮੰਗਾ ਲਿਆ। ਉੱਥੇ ਜਾ ਕੇ ਮੇਰਾ ਤੇ ਖਾਣਾ ਪੀਣਾ ਹੀ ਬਾਜ਼ਾਰ ਦਾ ਮੁੱਕ ਗਿਆ ਵੈ।
ਤੇ ਕੀ ਗੱਲ ਪੁੱਤ, ਸਹੁਰੇ ਵੀ ਮੰਗਾ ਲਿਆ ਕਰ, ਕਹਿ ਘਰ ਵਾਲੇ ਨੂੰ ਲਿਆ ਕੇ ਦਵੇ ਜਾਂ ਸੱਸ ਨੂੰ ਕਹਿ।
ਕਹਿੰਨੀ ਆ, ਘਰ ਵਾਲਾ ਮੇਰਾ ਸੱਸ ਮਗਰ ਲੱਗਾ ਹੈ। ਉਹਨੂੰ ਕਹਿੰਨੀ ਆ, ਫਿਰ ਉਹ ਚੋਰੀ ਥੋੜੀ ਲਿਆਉਣਾ, ਜੁਆਇੰਟ ਫੈਮਿਲੀ ਹੈ। ਸੱਸ ਕਹੇਗੀ ਤੂੰ ਗੱਲ ਕਰ ਕੀ ਖਾਣਾ ਹੈ? ਜੇ ਮੈਂ ਕਵਾਂਗੀ ਡੋਸਾ ਖਾਣਾ, ਕਹੇਗੀ ਕੋਈ ਗੱਲ ਨਹੀਂ ਰੁਕ ਬਣਾ ਦਿੰਨੇ ਆ, ਘਰ ਬਣਾ ਲੇਗੀ।
ਏਦਾਂ ਥੋੜੀ ਹੁੰਦਾ।
ਲੈ, ਤੈਨੂੰ ਸਗੋਂ ਘਰ ਬਣਾ ਕੇ ਸਾਫ ਸੁਥਰੀਆਂ ਚੀਜ਼ਾਂ ਖਵਾਉਣ ਡਏ ਆ ਤੇ ਤੈਨੂੰ ਹੋਰ ਕੀ ਚਾਹੀਦਾ?
ਹਮ, ਨਹੀਂ।
ਤੂੰ ਜ਼ਰੂਰ ਬਾਹਰ ਅੰਤਰਾ ਅੱਧਾ ਮੱਖੀਆਂ ਦਾ ਭਿਣਕਿਆ ਖਾਣਾ ਵਾ।
ਭੈਣ ਜੀ, ਕਦੀ ਕਦੀ ਬੱਚਿਆਂ ਨੂੰ ਜੀ ਤੇ ਕਰਦਾ ਹੀ ਆ ਨਾ ਬਾਹਰ ਦਾ ਖਾਣ ਨੂੰ, ਇਹ ਸੱਸ ਦੀ ਵੀ ਗਲਤੀ ਆ ਨਾ, ਕਦੀ ਕਦੀ ਤਾਂ ਬੱਚਿਆਂ ਨੂੰ ਚੱਲ ਲਿਆ ਦੇਵੇ ਮਹੀਨੇ ਹਫ਼ਤੇ ਦਹੀਂ ਦੀ ਨਹੀਂ ਕੋਈ।
ਨਹੀਂ ਭੈਣਾ, ਇੱਥੇ ਕਿਹੜੀ ਕਮੀ ਸੀ? ਬਥੇਰਾ ਇਹਨੇ ਬਾਹਰ ਦਾ ਖਾਦਾ ਵਾ, ਹੁਣ ਢਲਣਾ ਹੀ ਪੈਂਦਾ ਆਪਣੇ ਘਰ ਦੇ ਹਿਸਾਬ ਨਾਲ। ਜੇ ਅਗਲੇ ਨਹੀਂ ਪਸੰਦ ਕਰਦੇ ਤੇ ਹੁਣ ਉੱਥੇ ਤੁਸੀਂ ਦੋਵੇਂ ਜਾਣੀਆਂ ਕੀ ਕਰ ਲੋਗੀਆਂ?
ਰਾਸ਼ਨ ਵੀ ਤੇ ਕਿੰਨਾ ਮੁੱਕਦਾ ਵੇਖੋ, ਏਦਾਂ ਬਚਾਅ ਹੁੰਦਾ ਰਾਸ਼ਨ ਦਾ। ਮੰਮੀ ਵੇਖੋ, ਤੁਹਾਡਾ ਇੱਥੇ ਰਾਸ਼ਨ ਤੁਸੀਂ ਮਹੀਨੇ ਦਾ ਪਵਾਉਂਦੇ ਸੀ, ਦੋ ਦੋ ਮਹੀਨੇ, ਢਾਈ ਢਾਈ ਮਹੀਨੇ ਨਿਕਲ ਜਾਂਦੇ ਸੀ ਕਿ ਨਹੀਂ?
ਹਾਂ, ਹੁਣ ਹੁਣ ਤਾਂ ਪੰਦਰਾਂ ਦਿਨ ਨਹੀਂ ਲੰਘਦੇ।
ਬਸ ਫਿਰ।
ਕਈ ਵਾਰੀ ਤੇ ਹਫ਼ਤੇ 'ਚ ਦੋ ਵਾਰੀ ਵੀ ਮੰਗਾ ਲੈਂਦੀ, ਆਹ ਚੀਜ਼ ਮੁੱਕ ਗਈ, ਛੇਤੀ ਆ ਲਿਆ ਦੋ ਪਹਿਲੇ।
ਹੂੰ।
ਮੇਰੀ ਗੱਲ ਸੁਣੋ ਭੈਣ ਜੀ, ਚੱਕਰ ਇਹ ਆ ਵੀ ਪਹਿਲੇ ਆਉਂਦਾ ਸੀ ਬਾਜ਼ਾਰੋਂ, ਠੀਕ ਆ, ਰਾਸ਼ਨ ਰਹਿੰਦਾ ਸੀ ਜਮਾ ਘਰ ਦਾ।
ਮੈਂ ਤਾਂ ਦੁਕਾਨ ਤੇ ਹੀ ਰਹਿੰਦੀ ਆ।
ਜਦੋਂ ਬਾਹਰੋਂ ਚੀਜ਼ ਬਣੀ ਬਣਾਈ ਲਿਆ ਕੇ ਖਾ ਲੈਣੀ ਤੇ ਰਾਸ਼ਨ ਕਿੱਥੋਂ ਹਿੱਲਣਾ? ਹੁਣ ਉਹ ਅਗਲੀ ਨਹੁੰ ਤੁਹਾਡੀ ਅੰਜੂ, ਮੈਨੂੰ ਪਤਾ ਵਾ, ਉਹ ਘਰ ਚੀਜ਼ਾਂ ਬਣਾਉਂਦੀ ਆ। ਜੇ ਤੁਸੀਂ ਪੂੜਾ ਮੰਗਿਆ ਵੇਸਣ ਦਾ, ਉਹਨੇ ਘਰੇ ਘੋਲ ਕੇ ਬਣਾਉਣਾ, ਠੀਕ ਹੈ। ਜੇ ਦਹੀਂ ਚ ਪਕੌੜੀਆਂ ਪਾਉਂਦੀ ਆ, ਮੈਂ ਉਦਣ ਵੇਖਿਆ ਭੱਲੇ ਵੀ ਉਹਨੇ ਘਰ ਬਣਾਏ ਸੀ।
ਬਾਜ਼ਾਰ ਦੇ ਕਿੰਨੇ ਸਵਾਦ ਹੁੰਦੇ ਆ ਨਾ।
ਜਲੇਬੀਆਂ ਜਲੇਬੀਆਂ ਵੀ ਉਹਨੇ ਘਰ ਬਣਾਈਆਂ ਸੀ, ਠੀਕ ਆ। ਜਿਹੜੀਆਂ ਚੀਜ਼ਾਂ ਤੁਸੀਂ ਬਾਜ਼ਾਰੋਂ ਖਾਂਦੀਆਂ ਜੇ ਨਾ, ਉਹ ਘਰ ਤਿਆਰ ਕਰਦੀ ਏਡੀ ਸਿਆਣਪ ਨਾਲ, ਤੇ ਰਾਸ਼ਨ ਤੇ ਮੁੱਕਣਾ ਹੀ ਆ।
ਚਾਚੀ ਤੇਰੀ ਵੀ ਨਾ ਉਹਦੀਆਂ ਹੀ ਗੱਲਾਂ ਕਰੀ ਜਾਂਦੀ ਵੇ, ਉਹਦੇ ਵੱਲ ਦੀ ਉਹ।
ਆਹੋ, ਐ ਨੀ ਵੇਖਦੇ ਬਾਜ਼ਾਰ ਦਾ ਕਿੰਨਾ ਸਵਾਦ ਹੁੰਦਾ ਹੈ।
ਭੈਣਾ, ਸਵਾਦ ਤੇ ਹੁੰਦਾ ਵਾ। ਹਰਪ੍ਰੀਤ, ਗੱਲ ਸੁਣ ਲਾ ਅਗਲੇ ਦੀ ਵੀ, ਸੁਣੀ ਦੀ ਹੁੰਦੀ ਸਿਆਣੇ ਬੰਦੇ ਦੀ ਗੱਲ।
ਘਰ ਦਾ ਸਵਾਦ ਥੋੜੀ। ਹੂੰ।
ਨਾਲੇ ਮੇਰੀ ਗੱਲ ਸੁਣ ਗੁਰਜੀਤ ਕੁਰੇ, ਤੂੰ ਕੀ ਆਖਣ ਡਈ ਨਹੁੰ ਨੂੰ ਵੀ ਜਾੜਾ ਕਰਦੀ ਆ? ਇਹਦੇ ਚ ਜਾੜਾ ਕਾਹਦਾ ਹੋ ਗਿਆ? ਨਾਲੇ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਉਂਦੀ ਆ ਤੇ ਨਾਲੇ ਤੁਸੀਂ ਉਸ ਗੱਲ ਨੂੰ ਜਾੜਾ ਕਹਿਣ ਡਈਆਂ ਜੇ। ਆ ਇਹਨੂੰ ਮੱਤ ਦੇ। ਇੱਥੇ ਰਹੀ ਅਠਾਰਾਂ ਸਾਲ, ਉੱਨੀ ਸਾਲ, ਤੇ ਇਹ ਬਾਜ਼ਾਰ ਦਾ ਹੀ ਖਾਂਦੀ ਰਹੀ ਹੈ। ਕਿੰਨੇ ਇਫੈਕਟ ਪੈਂਦੇ ਅੰਦਰ, ਪਤਾ ਤੁਹਾਨੂੰ? ਤੇ ਜੇ ਉੱਥੇ ਸਹੁਰੇ ਨਹੀਂ ਖਾਣ ਦਿੰਦੇ ਤੇ ਚੰਗੀ ਗੱਲ ਆ। ਉੱਥੇ ਤੁਸੀਂ ਸਹੁਰਿਆਂ ਨੂੰ ਵੀ ਮਾੜਾ ਕਹਿਣ ਡਈਆਂ ਜੇ, ਇੱਥੇ ਤੁਸੀਂ ਨਹੁੰ ਨੂੰ ਮਾੜਾ ਕਹਿਣ ਡਈਆਂ ਜੇ ਜਿਹਨੇ ਸਾਰਾ ਘਰ ਸਾਂਭਿਆ ਵਾ। ਇਹ ਚ ਜਾੜੇ ਵਾਲੀ ਕਿਹੜੀ ਗੱਲ ਆ? ਨਾਲੇ ਮੈਨੂੰ ਕਿਹੜੀ ਗੱਲ ਦਾ ਨਹੀਂ ਪਤਾ, ਮੇਰਾ ਤੇ ਸ਼ੁਰੂ ਤੋਂ ਆਉਣ ਜਾਣਿਆ ਨਾ ਤੁਹਾਡੇ ਵੱਲ, ਮੇਰਾ ਤੇ ਆਪਣਾ ਹੀ ਘਰ ਆ। ਤੇ ਕੀ ਕਰਦੀ ਹੁੰਦੀ ਸੀ ਆ ਜਿਹੜੀ ਆ, ਇਹ ਭੁੱਲੀ ਮੈਨੂੰ? ਨਾਲ ਤੂੰ ਰਲੀ ਸੀ। ਸਾਰੇ ਕੱਪੜੇ ਤੁਸੀਂ ਧੋਣੇ ਤੇ ਚਾਰ ਦਿਨ ਇੱਥੇ ਪਏ ਰਹਿਣੇ, ਮੁੜ ਕੇ ਚੁੱਕਣਾ ਥੱਬਾ ਤੇ ਪਾਇਆ ਉਹਦੇ ਚ ਚਾਦਰ 'ਚ, ਚਲੋ ਜੀ ਪ੍ਰੈਸ ਵਾਲਾ ਆ ਗਿਆ, ਜਾ ਪ੍ਰੈਸ ਵਾਲੇ ਕੱਪੜੇ। ਦੋ ਤਿੰਨ ਸੌ ਰੁਪਈਆ ਤਾਂ ਤੁਹਾਡਾ ਇਹੋ ਬਣ ਜਾਂਦਾ ਸੀ, ਠੀਕ ਆ। ਪੰਦਰਾਂ ਦਿਨ ਹੀ ਤੁਹਾਡਾ ਬਣਦਾ ਸੀ ਕਿ ਨਹੀਂ ਬਣਦਾ, ਦੱਸਿਓ ਜਰਾ।
ਹਾਂਜੀ ਭੈਣ ਜੀ, ਬਣ ਜਾਂਦਾ ਸੀ।
ਫਿਰ ਬਾਜ਼ਾਰ ਦਾ ਤੁਸੀਂ ਬੈਠੀਆਂ ਬੈਠੀਆਂ ਆਹ ਆਰਡਰ ਕਰ ਲਾ, ਆਹ ਖਵਾ ਲਾ, ਮੰਮੀ ਤੂੰ ਚੱਲੀ ਆ, ਮੰਮੀ ਫਲਾਣੀ ਚੀਜ਼ ਲੈ ਆਈ, ਉਹ ਵੀ ਤੁਹਾਡਾ ਜਾੜਾ ਸੀ। ਉਹ ਅਗਲੀ ਵਿਚਾਰੀ ਘਰ ਬਣਾ ਬਣਾ ਕੇ ਤੇ ਬੱਚਿਆਂ ਨੂੰ ਵੀ ਖਵਾਉਂਦੀ, ਤੁਹਾਨੂੰ ਵੀ ਖਵਾਉਂਦੀ, ਉਹ ਚੰਗੀ ਨਹੀਂ ਹੈਗੀ, ਹਨਾ। ਜੇ ਦਾਲ ਸਬਜ਼ੀ ਆ, ਉਹ ਵੀ ਉਹ ਹਿਸਾਬ ਨਾਲ ਬਣਾਉਂਦੀ ਆ। ਕਦੀ ਛੋਲੇ ਭਿਉਂ ਲੈਂਦੀ ਆ, ਕਦੀ ਦਾਲ ਬਣਾ ਲੈਂਦੀ ਆ, ਫਿਰ ਉਹ ਸਬਜ਼ੀ ਕਦੀ ਕਦੀ ਮੰਗਾਉਂਦੀ ਆ। ਮਤਲਬ ਕਿ ਘਰ ਨੂੰ ਇੱਕ ਤਰੀਕੇ ਨਾਲ ਚਲਾਉਂਦੀ ਆ। ਏਸੀ ਛੱਡਦੀ ਆ ਤੇ ਉਹਨੇ ਮੈਨੂੰ ਉਦੋਂ ਦੱਸਿਆ ਵੀ ਦੋ ਘੰਟੇ ਸਾਡਾ ਰਾਤ ਏਸੀ ਚੱਲਦਾ ਵਾ, ਉਹਨੂੰ ਟਾਈਮਰ ਲੱਗਾ, ਮੁੜ ਕੇ ਬੰਦ ਹੋ ਜਾਂਦਾ ਤੇ ਫਿਰ ਪੱਖਾ ਚੱਲਦਾ ਰਹਿੰਦਾ, ਪਤਾ ਹੀ ਨਹੀਂ ਲੱਗਦਾ, ਠੀਕ ਆ। ਬਿਜਲੀ ਦਾ ਬਿੱਲ ਵੀ ਬਚਾਉਂਦੀ ਆ, ਬੱਤੀਆਂ ਉਹ ਨਹੀਂ ਉਹ ਜ਼ਿਆਦਾ ਜਗਾਉਂਦੀ, ਹਰ ਥਾਂ ਉਹ ਤੁਹਾਡਾ ਪੈਸਾ ਬਚਾਉਣ ਡਈ ਆ। ਨਾਲੇ ਮੈਨੂੰ ਦੱਸ, ਪਹਿਲੇ ਤੇਰੇ ਘਰੇ ਕਿੰਨਾ ਕੁ ਸਮਾਨ ਸੀ ਭਲਾ?
ਦਾਲਾਂ ਸਬਜ਼ੀਆਂ ਤੁਸੀਂ ਬਣਾ ਬਣਾ ਕੇ ਫਰਿੱਜ 'ਚ ਲਾ ਛੱਡਣੀਆਂ, ਫਿਰ ਤੁਸੀਂ ਚੁੱਕਣੇ ਪਤੀਲੇ ਕੜਾਈਆਂ ਤੇ ਬਾਹਰ ਡੋਲ ਦੇਣੀਆਂ। ਇਹ ਜਾੜਾ ਨਹੀਂ ਸੀ? ਕਿਉਂਕਿ ਤੁਸੀਂ ਬਾਹਰ ਦਾ ਆਰਡਰ ਕਰ ਲੈਣਾ ਤੇ ਦਾਲ ਸਬਜ਼ੀ ਕਿਸੇ ਨੇ ਖਾਣੀ ਨਾ, ਇਹ ਵੀ ਜਾੜਾ ਸੀ ਤੁਹਾਡਾ। ਆ ਸੋਫੇ ਹੋਣ ਆਏ, ਉਧਰ ਸੈਟੀ ਹੋਣ ਬਣੀ ਆ, ਆ ਜਿਹੜੀ ਤੂੰ ਆਖਣ ਡਈ ਵੀਹ ਹਜ਼ਾਰ ਦੀ ਬਣੀ ਆ, ਬੈੱਡ ਨਵਾਂ ਹੋਣ ਲਿਆਂਦਾ, ਫਰਿੱਜ ਏਡੀ ਤਗੜੀ ਉਹਨੇ ਲਿਆਂਦੀ, ਜੋੜ ਜੋੜ ਕੇ ਕਮੇਟੀਆਂ ਪਾ ਪਾ ਕੇ ਸਮਾਨ ਬਣਾਉਣ ਡਈ ਆ। ਡਾਈਨਿੰਗ ਟੇਬਲ ਹੋਣ ਆਇਆ। ਮੈਂ ਨਹੀਂ ਕਹਿੰਦੀ ਵੀ ਉਹਦੇ ਪੇਕਿਆਂ ਨੇ ਬੜਾ ਦਿੱਤਾ ਵਾ, ਪੇਕਿਆਂ ਨੇ ਹਿਸਾਬ ਦਾ ਹੀ ਦਿੱਤਾ ਸੀ, ਪਰ ਅਗਲੀ ਨੇ ਆਪਣੀ ਸਿਆਣਪ ਨਾਲ ਇੱਕ ਇੱਕ ਚੀਜ਼ ਘਰ ਦੀ ਬਣਾ ਲਈ ਆ। ਤੇ ਤੂੰ ਸਿਫਤ ਕਰਨ ਦੀ ਬਜਾਏ ਨਾ ਤੂੰ ਉਹਦੀ ਬਦਖੋਈਆਂ ਕਰਦੀ ਨਹੀਂ ਥੱਕਦੀ ਹੈਗੀ। ਇਹ ਤੈਨੂੰ ਮੈਂ ਦੱਸਾਂ, ਬੜੀ ਮਾੜੀ ਗੱਲ ਆ। ਜੇ ਤੂੰ ਉਹਦੀਆਂ ਵੀ ਬਦਖੋਈਆਂ ਕਰੇ ਨਾ ਤੇ ਫਿਰ ਬਾਹਰੋਂ ਲੋਕਾਂ ਨੇ ਤੈਨੂੰ ਮਾੜਾ ਕਹਿਣਾ, ਉਹਨੂੰ ਨਹੀਂ ਕਹਿਣਾ। ਤੇ ਆਹ ਜਿਹੜੀ ਆ ਨਾ ਆਉਂਦੀ, ਇਹਨੂੰ ਕਿਤੇ ਚੱਜ ਦੀ ਮੱਤ ਦੇ ਲਿਆ ਕਰ। ਇਹ ਖਾਊ ਯਾਰੀ, ਇੱਥੇ ਵੀ ਖਾਂਦੀ ਰਹੀ ਤੇ ਉੱਥੇ ਵੀ ਉਹੋ ਚੀਜ਼ਾਂ ਇਹ ਭਾਲਦੀ ਆ। ਚੰਗਾ ਤੈਨੂੰ ਸਹੁਰਿਆਂ ਨੇ ਨੱਥ ਪਾ ਕੇ ਰੱਖੀ ਆ। ਤੇ ਤੇਰੇ ਵਰਗੀਆਂ ਇਹ ਸਿਫਤਾਂ ਹੁੰਦੀਆਂ।
ਮੂੰਹ ਨਾ ਬਣਾ, ਸਹੀ ਕਹਿਣ ਦੀ ਚਾਚੀ ਤੇਰੀ।
ਇਹ ਸਹੀ ਕਹਿਣ ਦੀ ਚਾਚੀ ਤੇਰੀ, ਤੂੰ ਤਾਂ ਬੜਾ ਸੁਧਰ ਗਈ ਆ। ਆਪ ਤੂੰ ਉਹਦੀਆਂ ਚੁਗਲੀਆਂ ਕਰਨੀ, ਤੂੰ ਉਹਨੂੰ ਕਹਿ ਵੀ ਆਪਣੀ ਭਰਜਾਈ ਵੱਲ ਵੇਖ, ਉਹ ਕਿੱਦਾਂ ਸਮਾਨ ਬਣਾਉਣ ਡਈ ਆ, ਕਿੰਨੀਆਂ ਉਹਨੇ ਚੀਜ਼ਾਂ ਬਣਾਈਆਂ, ਕਮੇਟੀਆਂ ਪਾਈਆਂ, ਸਰਫੇ ਨਾਲ ਚੱਲੀ ਤੇ ਉਹਦੇ ਕੋਲ ਕੁਝ ਸਿੱਖ।
ਨਹੀਂ ਭੈਣ ਜੀ,
ਤੂੰ ਤੇ ਉਹਨੂੰ ਪੁੱਠੀਆਂ ਮੱਤਾਂ ਦੇਣ ਡਈ।
ਨਹੀਂ ਭੈਣ ਜੀ, ਹੁਣ ਮੈਂ ਇਦਾਂ ਹੀ ਕਰੂੰਗੀ। ਸਹੀ ਗੱਲ ਕਹਿਣ ਤੁਸੀਂ। ਅੰਜੂ ਤੇ ਮੇਰੀ ਨਾ ਕਰਮਾਂ ਵਾਲੀ ਧੀ ਆ।
ਬੱਚੇ ਨੂੰ ਅਕਲ ਨਾ ਨਾ ਹੋਵੇ ਤੇ ਸੱਸ ਮਾਂ ਅਕਲ ਦਿੰਦੀ ਆ। ਤੇ ਜੇ ਤੂੰ ਹੀ ਇਦਾਂ ਕਰੇਂਗੀ, ਤੇਰੇ ਨਾਲੋਂ ਤੇਰੀ ਨੂੰਹ ਸਿਆਣੀ ਹੂੰ। ਫਿਰ ਕਿਸੇ ਨੇ ਕਿਹਾ ਨਾ ਤੇ ਤੈਨੂੰ ਗੁੱਸਾ ਲੱਗਣਾ, ਮੇਰੀ ਉਮਰ ਜ਼ਿਆਦਾ, ਮੈਂ ਉਮਰ ਹੰਡਾਈ। ਕਿ ਤੂੰ ਉਮਰ ਹੰਡਾਈ ਆ?
ਸਹੀ ਗੱਲ ਭੈਣ ਜੀ, ਤੁਸੀਂ ਬਿਲਕੁਲ ਸਹੀ ਕਹਿੰਦੇ ਜੇ। ਮੈਂ ਅੱਜ ਤੱਕ ਅੰਜੂ ਨੂੰ ਨਾ ਬੜੀਆਂ ਗੱਲਾਂ ਕੀਤੀਆਂ, ਬੜੇ ਤਾਨੇ ਦਿੱਤੇ ਕਿ ਤੇਰੇ ਹੱਥਾਂ 'ਚ ਬਰਕਤ ਨਹੀਂ ਐ, ਇੰਝ ਆ ਉਂਝ ਆ, ਪਰ ਮੈਨੂੰ ਅੱਜ ਸਮਝ ਲੱਗੀ, ਤੁਸੀਂ ਅੱਜ ਮੈਨੂੰ ਸ਼ੀਸ਼ਾ ਵਿਖਾਤਾ ਕਿ ਵਾਕਿਆ 'ਚ ਹੀ ਬਰਕਤ ਇਹਨੂੰ ਨਹੀਂ ਕਹਿੰਦੇ ਕਿ ਬਾਹਰੋਂ ਮੰਗਾ ਕੇ ਖਾ ਲਿਆ ਤੇ ਰਾਸ਼ਨ ਉੱਥੇ ਪਿਆ ਰਿਹਾ ਵਾ ਤੇ ਸਾਡੇ ਘਰ ਰਾਸ਼ਨ ਬਚ ਗਿਆ ਤੇ ਬਰਕਤ ਬਰਕਤ।
ਜ਼ਰੂਰੀ ਨਹੀਂ ਹੁੰਦਾ ਵੀ ਜੋ ਸਾਡੀਆਂ ਧੀਆਂ ਕਰਨ ਡੀਆਂ ਉਹ ਚੰਗਾ ਵਾ, ਹਨਾ? ਇਹ ਜੋ ਮਰਜ਼ੀ ਇੱਥੇ ਕਰੀ ਜਾਂਦੀ, ਜੋ ਮਰਜ਼ੀ ਉੱਥੇ ਕਰੀ ਜਾਂਦੀ ਹੈ, ਚੰਗੀ ਦੀ ਚੰਗੀ ਵੀ ਹੈ, ਵਿੱਚੋਂ ਵੀ ਮੇਰੀ ਧੀ ਆ।
ਹੂੰ
ਨੌਵਾਂ ਵੀ ਚੰਗੀਆਂ ਹੁੰਦੀਆਂ ਨੇ, ਉਹਨਾਂ ਵੱਲ ਵੀ ਵੇਖ ਲਓ।
ਬਿਲਕੁਲ ਸਹੀ ਕਿਹਾ ਤੁਸੀਂ।
ਸਹੀ ਗੱਲ ਆ ਮੰਮੀ, ਇਹ ਤਾਂ ਧਿਆਨ ਹੀ ਨਹੀਂ ਕੀਤਾ।
ਅਸਲੀ ਬਰਕਤ ਤੇ ਇਹੋ ਹੀ ਆ ਜਿਹੜੀ ਮੇਰੀ ਨੂੰਹ ਨੇ ਪਾਈ ਇਸ ਘਰ ਦੇ ਵਿੱਚ, ਤਿਨਕਾ ਤਿਨਕਾ ਜੋੜ ਕੇ ਤੇ ਇੰਨੀਆਂ ਚੀਜ਼ਾਂ ਘਰ ਬਣਾਈਆਂ ਵਾ।
ਆਉਣੀ ਹੁੰਨੀ ਆ ਨਾ, ਭਰਜਾਈ ਵੱਲ ਵੇਖਿਆ ਕਰ ਕੀ ਕੀ ਕਰਦੀ ਆ ਤੇ ਕੁਝ ਸਿੱਖ ਕੇ ਜਾ, ਕੋਈ ਮੱਤ ਲੈ ਕੇ ਜਾ ਉਹਦੇ ਕੋਲ।
ਤੇ ਆਪਣੀ ਸੱਸ ਨੂੰ ਵੀ ਮਾਂ ਸਮਝਣਾ, ਇਦਾਂ ਨਹੀਂ ਗੱਲਾਂ ਕਰਨੀਆਂ ਕਿ ਉਹ ਮੈਨੂੰ ਖਾਣ ਨਹੀਂ ਦਿੰਦੇ ਤੇ ਇੰਝ ਨਹੀਂ ਕਰਦੇ। ਉਹ ਤੇਰਾ ਭਲਾ ਹੀ ਚਾਹੁੰਦੇ ਨੇ, ਤੈਨੂੰ ਸਹੀ ਕਹਿੰਦੇ, ਤੇਰਾ ਸਰੀਰ ਨਹੀਂ ਖਰਾਬ ਹੋਊਗਾ ਬਾਹਰ ਦਾ ਚੀਜ਼ ਖਾ ਕੇ।
ਨਾਲੇ ਤੇ ਘਰ ਦਾ ਜਾੜਾ ਕਰਨਗੇ ਤੈਨੂੰ ਬਾਹਰ ਦਾ ਖਵਾ ਕੇ, ਤੇ ਨਾਲੇ ਬਿਮਾਰ ਹੋਏਗੀ ਮੁੜ ਕੇ ਪੈਸੇ ਲਾਉਣਗੇ। ਪੈ ਗਿਆ ਨਾ ਉਹਨਾਂ ਨੂੰ ਦੋਹਰਾ ਜਾੜਾ।
ਸਹੀ ਗੱਲ ਆ ਚਾਚੀ, ਮੈਂ ਤੇ ਐਵੇਂ ਹੀ ਭਾਬੀ ਨੂੰ ਵੀ ਗਲਤ ਕਹੀ ਜਾਂਦੀ ਤੇ ਆਪਣੀ ਸੱਸ ਨੂੰ ਵੀ ਗਲਤ ਕਹੀ ਜਾਂਦੀ ਸੀ ਕਿ ਘਰ ਬਣਾਈ ਜਾਂਦੇ ਬਾਹਰ ਦੀਆਂ ਚੀਜ਼ਾਂ। ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ।
ਚਲ ਜਾਓ ਹੁਣ ਘੁੱਟ ਚਾਹ ਚੂ ਬਣਾਓ।
ਕੋਈ ਨਹੀਂ, ਮੈਂ ਭੇਜਦੀ ਆ ਹਰਪ੍ਰੀਤ ਨੂੰ, ਕਹਿੰਦੀ ਆਪਣੀ ਭਾਬੀ ਨੂੰ ਚਾਹ ਬਣਾਉਣ ਲਈ, ਤੇ ਨਾਲੇ ਹਰਪ੍ਰੀਤ ਜਾ ਭਾਬੀ ਆਪਣੀ ਨੂੰ ਕਹਿ ਚਾਹ ਬਣਾ ਦੇ, ਤੇ ਰਾਤੀ ਕੀ ਖਾਣਾ ਨਾਲੇ ਉਹ ਵੀ ਉਹਨੂੰ ਦੱਸ ਆ, ਘਰੇ ਬਣਾ ਕੇ ਖਵਾਊਗੀ ਤੈਨੂੰ ਵਧੀਆ ਜਿਹਾ।
ਨਹੀਂ ਭਾਬੀ ਕਿਉਂ ਚਾਹ ਬਣਾਵੇ, ਇਹਨੂੰ ਕੀ ਗੱਲ ਆ?
ਹਾਂਜੀ, ਠੀਕ ਹੈ।
ਇਹ ਦੋਵੇਂ ਬਣਾਉਣਗੀਆਂ ਨੇ ਨਾਲ ਭਰਜਾਈ ਰਲ ਕੇ।
ਮੈਂ ਬਣਾਈ।
ਹੁਣ ਵੇਖ ਲਾ, ਮੇਰੀ ਨੂੰਹ ਮੈਨੂੰ ਆਖਣ ਡਈ ਮੰਮੀ ਜੀ ਤੁਸੀਂ ਬਹਿ ਜਾਓ ਮੈਂ ਚਾਹ ਬਣਾਉਣੀ ਆ, ਤੇ ਮੈਂ ਉਹਨੂੰ ਕੀ ਆਖਿਆ ਕਿ ਕੋਈ ਗੱਲ ਨਹੀਂ ਪੁੱਤ, ਚਾਹ ਜਾਂ ਮੈਂ ਆਪ ਬਣਾ ਲੈਣੀ ਜਾਂ ਮੈਂ ਉੱਧਰ ਚੱਲੀ, ਮੈਂ ਉੱਧਰੋਂ ਤੈਨੂੰ ਪਤਾ ਉਹਨਾਂ ਨੇ ਮੈਨੂੰ ਚਾਹ ਪੁੱਛਣੀ ਪੁੱਛਣੀ, ਉੱਧਰੋਂ ਪੀ ਲੂੰਗੀ, ਤੂੰ ਨਾ ਰੈਸਟ ਕਰ ਲੈ, ਸਵੇਰ ਦੀ ਕੰਮ ਲੱਗੀ ਆ। ਆ ਹੁੰਦੀ ਆ ਸੱਸ।
ਸਹੀ ਕਿਹਾ ਤੁਸੀਂ ਭੈਣ ਜੀ। ਚੱਲ ਇਸ ਤਰ੍ਹਾਂ ਕਰ, ਅੱਜ ਕਰ ਏਦਾਂ ਕਰ, ਤੂੰ ਆਪਣੀ ਭਾਬੀ ਨੂੰ ਬਿਠਾ ਕੇ ਨਾ ਪਕੌੜੇ ਖਵਾ ਆਪਣੇ ਹੱਥਾਂ ਦੇ ਬਣਾ ਕੇ। ਉਹਨੂੰ ਕਹਿ ਚਾਹ ਬਣਾਉਗੀ ਤੇ ਤੂੰ ਪਕੌੜੇ ਬਣਾ ਕੇ ਲਿਆ ਆਪਣੀ ਚਾਚੀ ਵਾਸਤੇ ਵੀ ਤੇ ਭਾਬੀ ਵਾਸਤੇ ਵੀ, ਸਾਰੇ ਇਕੱਠੇ ਬਹਿ ਕੇ ਪੀਂਦੇ ਆ।
ਮੈਂ ਆਨੀ ਲੈ ਕੇ। ਸਵੇਰੇ ਹੁਣ ਆਪਾਂ ਨਾ ਨਾਸ਼ਤਾ ਬਾਜ਼ਾਰੋਂ ਨਹੀਂ ਕਰਨਾ, ਆਲੂ ਰੋਟੀ ਘਰ ਖਾਵਾਂਗੇ, ਠੀਕ ਹੈ?
ਬਸ ਠੀਕ ਆ, ਕਹਿੰਦੀ ਫਿਰ ਭਾਬੀ ਆਪਣੀ ਨਾਲ ਆਲੂ ਉਬਲਨੇ ਧਰ ਦੂਗੀ।
ਸ਼ੁਕਰ ਆ ਤੇਰੀ,
ਮੈਂ ਕਰਦੀ।
ਸ਼ੁਕਰ ਤੇਰੇ ਖਾਨੇ 'ਚ ਵੀ ਕਿਤੇ ਕੋਈ ਗੱਲ ਪਈ ਹਰਪ੍ਰੀਤ।
ਹਾਂਜੀ।
ਆ ਤੇਰੀ ਮਾਂ ਨੇ ਤਾਂ ਤੈਨੂੰ ਪਾਗਲ ਹੀ ਕੀਤਾ।
ਇਹ ਤੇ ਭੈਣ ਜੀ ਸ਼ੁਕਰ ਹੈ ਤੁਹਾਡਾ, ਤੁਸੀਂ ਆ ਗਏ ਜੇ ਤੇ ਟਾਈਮ ਸਾਰੀ ਸਾਡੀਆਂ ਮਾਵਾਂ ਧੀਆਂ ਦੀ ਅੱਖਾਂ ਖੋਲਤੀਆਂ, ਨਹੀਂ ਤੇ ਅਸੀਂ ਤੇ ਬਸ ਅੰਜੂ ਨੂੰ ਹੀ ਗਲਤ ਕਹੀ ਜਾਂਦੇ ਹਾਂ, ਅੰਜੂ ਨੂੰ ਹੀ ਗਲਤ ਕਹੀ ਜਾਂਦੇ ਹਾਂ।
ਮੇਰੀ ਗੱਲ ਸੁਣ ਗੁਰਜੀਤ, ਸੱਸ ਮਾਂ ਉਹ ਹੁੰਦੀ ਜਿਹੜੀ ਘਰ ਨੂੰ ਸਵਾਰ ਕੇ ਰੱਖੇ ਤੇ ਧੀ ਨੂੰ ਧੀ ਦੀ ਜਗ੍ਹਾ ਰੱਖੇ ਤੇ ਨੂੰਹ ਨੂੰ ਨੂੰਹ ਦੀ ਜਗ੍ਹਾ ਰੱਖੇ।
ਆਪਣੀ ਧੀ ਚੰਗੀ ਲੱਗਦੀ ਸੀ।
ਇਹ ਨਹੀਂ ਕਿ ਧੀ ਜੋ ਮਰਜ਼ੀ ਕਰੀ ਜੇ, ਉਹ ਸਾਡੀ ਧੀ ਆ ਤੇ ਨੂੰਹ ਵਿਚਾਰੀ ਭਾਵੇਂ ਘਰ ਬਣਾਉਂਦੀ ਮਰ ਜੇ ਤੇ ਨੂੰਹ ਨੂੰਹ ਹੀ ਰਹਿਣੀ, ਉਹਨੂੰ ਆਪਾਂ ਚੰਗਾ ਨਹੀਂ ਸਮਝਣਾ। ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਨਹੀਂ, ਮੈਨੂੰ ਲੱਗ ਗਈ ਸਮਝ ਹੁਣ, ਚੰਗੀ ਤਰ੍ਹਾਂ ਸਮਝ ਲੱਗ।
ਆ ਤੇਰਾ ਹੀ ਘਰ ਆ, ਤੇਰਾ ਵੀ ਤੇ ਉਹਦਾ ਵੀ, ਜਿਹੜਾ ਬਣਾ ਬਣਾ ਮਰ ਚੱਲੀ ਆ ਤੇ ਅਸੀਂ ਉਹਨੂੰ ਫਿਰ ਵੀ ਮਾੜਾ ਕਹੀਏ ਤਾਂ ਬਹੁਤ ਮਾੜੀ ਗੱਲ ਆ।
ਸਹੀ ਗੱਲ, ਮੈਨੂੰ ਸਭ ਸਮਝ ਲੱਗ ਗਈ ਹੁਣ, ਚੰਗੀ ਤਰ੍ਹਾਂ ਸਮਝ ਲੱਗ ਗਈ। ਹੁਣ ਮੈਂ ਨਾ ਅੰਜੂ ਨੂੰ ਆਪਣੀ ਧੀ ਬਣਾ ਕੇ ਰੱਖਣਾ।
ਹੋਰ ਸੁਣਾ, ਸਿਹਤ ਠੀਕ ਹੈ ਤੇਰੀ?
ਹਾਂ, ਸਭ ਵਧੀਆ ਵਾ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਮੈਡਮ ਜੀ ਕਿ ਅਸਲੀ ਬਰਕਤ ਕੀ ਹੁੰਦੀ ਹੈ, ਕਿ ਨੂੰਹ ਹੱਥ ਕਿ ਧੀਆਂ ਹੱਥ, ਕਿ ਜਾਂ ਕਿਸੇ ਕੰਮਕਾਰ ਦੇ ਵਿੱਚ ਬਰਕਤ ਹੁੰਦੀ ਹੈ?
ਬਰਕਤ ਜੀ ਨੌਵਾਂ ਦੇ ਹੱਥ ਹੀ ਹੁੰਦੀ ਆ, ਜੇ ਨੌਵਾਂ ਸਹੀ ਘਰ ਚਲਾਉਣ, ਸੋਚ ਸਮਝ ਕੇ ਚੱਲਣ, ਘਰ ਦੀਆਂ ਚੀਜ਼ਾਂ ਬਣਾਉਣ, ਜੀਆਂ ਨੂੰ ਵੀ ਥਾਂ ਪਰ ਥਾਂ ਰੱਖਣ, ਹਰ ਚੀਜ਼ ਨੂੰ ਮੈਨੇਜ ਕਰਨ, ਤੇ ਨੌਵਾਂ ਮਾੜੀਆਂ ਤੇ ਨਹੀਂ ਹੁੰਦੀਆਂ।
ਨੂੰਹਾਂ ਵੀ ਤੇ ਕਿਸੇ ਦੇ ਘਰ ਦੀਆਂ ਧੀਆਂ ਹੀ ਆ ਨਾ। ਬਾਜ਼ਾਰ ਦਾ ਤੁਹਾਨੂੰ ਲਿਆ ਲਿਆ ਕੇ ਕਹਿਣ, ਖਵਾਉਣ ਤੇ ਦਵਾਈਆਂ ਦੇ ਨੋਟ ਲਵਾਉਣ, ਉਹ ਬਰਕਤ ਹੈ ਕੋਈ? ਸੋ ਇਹ ਸਟੋਰੀ 'ਚ ਮੈਸੇਜ ਬੜਾ ਵਧੀਆ ਹੈ ਔਰ ਸ਼ਾਇਦ ਸਭ ਘਰਾਂ 'ਚ ਇਹ ਕਹਾਣੀ ਰਲੀ ਮਿਲੀ ਹੈ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਸਟੋਰੀ, ਪਲੀਜ਼ ਕਮੈਂਟ ਵਿੱਚ ਦੱਸਣਾ।
ਤੇ ਚਾਚੀ ਦਾ ਰੋਲ ਮੇਰਾ ਕਿੱਦਾਂ ਦਾ ਲੱਗਾ?
ਜ਼ਿਆਦਾ ਘੈਂਟ ਲੱਗਿਆ, ਬਹੁਤ ਹੀ
ਮਸਤ ਲੱਗਾ, ਮਸਤ
ਐਨਕ ਲਾ ਕੇ ਮੈਂ ਚਾਚੀ ਬਣ ਜਾਂਦੀ।
ਵਧੀਆ ਲੱਗਿਆ।
ਮਸਤ।
ਸਾਰੇ ਕਹਿੰਦੇ ਸ਼ਮੀ ਮੈਡਮ ਜੀ ਬੜੇ ਵੀਕ ਹੋ ਗਏ ਨੇ। ਕੋਈ ਗੱਲ ਨਹੀਂ, ਆ ਜਾਏਗੀ ਤਾਕਤ, ਇੱਕ ਅੱਧੀ ਰਹਿ ਗਈ ਕੀਮੋ ਇਹਨਾਂ ਦੀ ਹੋ ਜਾਵੇ।
ਕੋਈ ਗੱਲ ਨਹੀਂ, ਵਲੋਗ ਸਪੈਸ਼ਲ ਬਣਾਵਾਂਗੇ ਇਸ ਚੀਜ਼ ਦਾ ਤੇ ਤੁਹਾਨੂੰ ਦੱਸਾਂਗੇ।
ਹਾਂਜੀ,
ਸਾਰੇ ਪੁੱਛਦੇ ਪਏ ਆ ਕਿ ਹੈਲਥ ਕਿੱਦਾਂ ਵਾ, ਤੇ ਹੋ ਸਕਿਆ ਤੇ ਕੱਲ ਆ ਵਲੋਗ ਜ਼ਰੂਰ ਬਣਾਵਾਂਗੇ ਆਪਾਂ।
ਬਿਲਕੁਲ। ਤੇ ਵੀਡੀਓ ਅੱਛੀ ਲੱਗੇਗੀ ਲਾਈਕ ਕਰਨਾ, ਕਮੈਂਟ ਵਿੱਚ ਦੱਸਿਆ ਕਰੋ ਕਿ ਵੀਡੀਓ 'ਚ ਸਭ ਕੁਝ ਠੀਕ ਹੈ ਨਾ, ਸਹੀ ਬਣਾਇਆ ਨਾ, ਕੁਝ ਗਲਤੀ ਤਾਂ ਨਹੀਂ ਹੋਈ। ਔਰ ਲਾਈਕ ਕਰਨਾ, ਸ਼ੇਅਰ ਵੀ ਕਰਿਆ ਕਰੋ ਅੱਗੇ। ਅਗਰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਮੈਡਮ ਜੀ ਬੋਲੋ ਸਬਸਕ੍ਰਾਈਬ ਕਰ ਦੇਣ,
ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਨ।
ਸਬਸਕ੍ਰਾਈਬ ਕਰਨ। ਤੇ ਛੋਟੀ ਜੀ ਬੈਲ ਵਜਾ ਦਿਓ,
ਬੈਲ ਵਜਾ ਦੋ।
ਜਿਨ੍ਹਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਲਾਈਕ ਹੀ ਕਰ ਦੇਣਾ।
ਕਿਉਂਕਿ ਸਾਡੇ ਬੈਲ ਵਾਲਾ ਅੱਜ ਹੈਗਾ ਨਹੀਂ ਹੈ, ਉਹ ਕਹਿੰਦਾ ਹੁੰਦਾ ਟਨ ਵਜਾ
ਅੱਜ ਬੈਲ ਅਸੀਂ ਵਜਾ ਦੇਣੀ ਆ।
ਹਾਂ,
ਦਿੰਦੇ। ਠੀਕ ਹੈ ਜੀ, ਫਿਰ
ਓਕੇ ਜੀ, thank you so much.
ਸਾਡੀ ਸਤਿ ਸ੍ਰੀ ਅਕਾਲ ਤੇ ਸੇਵਕ ਦੀ ਸਤਿ
ਮਿਲਾਂਗੇ ਨਵੀਂ ਵੀਡੀਓ ਨਾਲ।
ਸੁਸਰੀ ਅਕਾਲ।
ਸ੍ਰੀ ਅਕਾਲ।